ਅੱਜ ਮੈਂ ਗੱਲ ਕਰ ਰਿਹਾ, ਸਰਵਣ ਕਰਾ ਰਿਹਾ ਜੀ ਚਾਬੀਆਂ ਦਾ ਮੋਰਚਾ ਜਿਹੜੀ ਇੱਕ ਅਣਖ ਗੈਰਤ ਸੂਰਵੀਰਤਾ ਦੀ ਗੱਲ ਹੈ ਜੀ, ਉਹ ਵੀ ਸਹਿਜ ਦੇ ਨਾਲ।
ਜੀ, ਜੀ। ਇਹ ਪ੍ਰਬੰਧ ਦੇ ਦਿੱਤਾ ਦਰਬਾਰ ਸਾਹਿਬ ਦਾ ਸਿੱਖਾਂ ਦੇ ਹੱਥ।
ਜੀ।
ਤੋਸ਼ੇ ਖਾਨੇ ਦੀਆਂ ਜਿਹੜੀਆਂ ਚਾਬੀਆਂ ਸਨ, ਉਹ ਨਹੀਂ ਸਿੱਖਾਂ ਨੂੰ ਸਪੁਰਦ ਕੀਤੀਆਂ।
ਹੂੰ।
ਉਹ ਚਾਬੀਆਂ ਉਹਨਾਂ ਨੇ ਆਪਣੇ ਪ੍ਰਤੀਨਿਧ ਸੁੰਦਰ ਸਿੰਘ ਕੋਲੇ ਰਹਿਣ ਦਿੱਤੀਆਂ।
ਜੀ।
ਇੱਥੋਂ ਚਾਬੀਆਂ ਦੇ ਦੀ ਫਿਰ ਗੱਲ ਤੁਰਦੀ ਹੈ।
ਹੂੰ ਮੈਂ ਇਸ ਤੋਂ ਪਹਿਲਾਂ ਇੱਕ ਹੋਰ ਗੱਲ ਇੱਥੇ ਆਪ ਜੀ ਕੋਲੋਂ ਪੁੱਛਣੀ ਚਾਹਾਂਗਾ। ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਦੇ ਉੱਪਰ ਕੋਝੀਆਂ ਚਾਲਾਂ ਦੇ ਨਾਲ ਅੰਗਰੇਜ਼ ਕਾਬਜ਼ ਹੁੰਦਾ।
ਜੀ।
ਪੰਜਾਬ ਦੇ ਜਿਹੜੇ ਗੁਰਦੁਆਰੇ ਸਨ ਜਾਂ ਦਰਬਾਰ ਸਾਹਿਬ ਦੀ ਆਪਾਂ ਗੱਲ ਕਰੀਏ, ਇਹਦੇ ਉੱਪਰ ਅਸਿੱਧੇ ਜਾਂ ਸਿੱਧੇ ਤੌਰ ਤੇ ਉਹ ਕਾਬਜ਼ ਕਦੋਂ ਹੁੰਦੇ ਆ? ਉਸ ਵੇਲੇ ਹੀ ਹੋ ਜਾਂਦੇ ਨੇ ਜਾਂ ਫਿਰ ਉਸ ਵੇਲੇ ਦੇ ਜਿਹੜੇ ਪ੍ਰਬੰਧਕ ਨੇ, ਜਿਹੜੇ ਉਸ ਵੇਲੇ ਪ੍ਰਬੰਧ ਚਲਾ ਰਹੇ ਨੇ, ਜਾਂ ਉਹਨਾਂ ਦੇ ਨਾਲ ਉਹ ਟਾਈ ਅਪ ਕਰਦੇ ਨੇ, ਉਹਨਾਂ ਨੂੰ ਪਾਵਰਾਂ ਦਿੰਦੇ ਨੇ, ਆਪਣੇ ਅਧੀਨ ਕਰਦੇ ਨੇ? ਇਹਦਾ ਇਤਿਹਾਸ ਕੀ ਹੈ? ਉਣੰਜਾ ਤੋਂ ਲੈ ਕੇ ਵੀਹ ਦੇ ਵਿੱਚ ਵਾਲਾ ਇਤਿਹਾਸ ਕੀ ਹੈ?
ਜਦੋਂ ਆਪਾਂ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਮੁਕੰਮਲ ਤੌਰ ਤੇ ਅੰਗਰੇਜ਼ਾਂ ਦਾ ਗੁਲਾਮ ਹੋ ਜਾਂਦਾ ਹੈ
ਜੀ।
ਤੇ ਬੱਲ ਸਾਹਿਬ, ਪੰਜਾਬ ਦੀਆਂ ਦੋ ਆਜ਼ਾਦੀਆਂ, ਹਿੰਦੁਸਤਾਨ ਤਾਂ ਪੰਦਰਾਂ ਅਗਸਤ ਮਨਾਉਂਦਾ ਨਾ,
ਜੀ।
ਪੰਜਾਬ ਦੀਆਂ ਦੋ ਆਜ਼ਾਦੀਆਂ।
ਹੂੰ।
ਇੱਕ ਪੰਜਾਬ 'ਚ ਸਿੱਖਾਂ ਨੇ ਮੁਗਲ ਹਕੂਮਤ ਤੋਂ ਆਜ਼ਾਦੀ ਲਈ, ਭਾਰਤ ਨਹੀਂ ਲੈ ਸਕਿਆ, ਭਾਰਤ ਨਹੀਂ ਆਜ਼ਾਦ ਹੋਇਆ ਮੁਗਲਾਂ ਤੋਂ, ਪਰ ਪੰਜਾਬ ਮੁਗਲਾਂ ਤੋਂ ਆਜ਼ਾਦ ਹੋ ਗਿਆ।
ਜੀ। ਹੂੰ। ਹੂੰ। ਜੀ।
ਭਾਰਤ ਤਾਂ ਪਹਿਲਾਂ ਮੁਗਲਾਂ ਦੇ ਗੁਲਾਮ ਰਿਹਾ, ਫਿਰ ਅੰਗਰੇਜ਼ਾਂ ਦੇ ਹੋ ਗਿਆ ਸਿੱਧਾ।
ਜੀ ਬਿਲਕੁਲ।
ਤੇ ਜਿਹੜੇ ਪੰਜਾਬ ਦੀਆਂ ਦੋ ਆਜ਼ਾਦੀ ਦਿਵਸ ਬਣਦੇ,
ਹੂੰ।
ਇੱਕ ਮੁਗਲਾਂ ਤੋਂ, ਦੂਜਾ ਅੰਗਰੇਜ਼ਾਂ ਤੋਂ।
ਜੀ। ਜੀ।
ਅੰਗਰੇਜ਼ ਨੇ ਜਦੋਂ ਅਠਾਰਾਂ ਸੌ ਉਣੰਜਾ ਚ ਪੰਜਾਬ ਨੂੰ ਗੁਲਾਮ ਕੀਤਾ ਹੈ,
ਹੂੰ।
ਫਿਰ ਹਾਲਾਂਕਿ ਉਹ ਇੱਧਰ ਭਾਰਤ ਦੇ ਵਿੱਚ ਬੈਠਾ ਹੋਇਆ ਵੀ ਲਾਹੌਰ ਦੇ ਸਿੱਖ ਰਾਜ ਦੀ ਬਰੀਕੀ ਦੇ ਨਾਲ ਪੁਣ ਛਾਣ ਕਰ ਰਿਹਾ ਸੀ। ਉਹਨੇ ਜਿਹੜਾ ਤੁਸੀਂ ਵੀ ਗੱਲ ਕਰਕੇ ਹਟੇ, ਉਹਨੇ ਜਾਇਜ਼ਾ ਲੈ ਲਿਆ ਸੀ ਵੀ ਰਣਜੀਤ ਸਿੰਘ ਦੇ ਮਰਨ ਤੋਂ ਪਹਿਲਾਂ ਕੁਝ ਨਹੀਂ ਹੋਣਾ।
ਜੀ।
ਉਹ ਕਰ ਵੀ ਨਹੀਂ ਸਕੇ, ਹੱਥ ਜੋੜ ਕੇ ਸੰਧੀਆਂ ਕਰਦੇ ਰਹੇ ਸਿੱਖ ਰਾਜ ਨਾਲ।
ਜੀ।
ਕਿਉਂ? ਜਰਨੈਲਾਂ ਦੇ ਉੱਤੇ, ਸਰਦਾਰਾਂ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਕਮਾਂਡ ਇੰਨੀ ਸੀ ਕਿ ਕੋਈ ਬਾਗੀ ਜਾਂ ਧੋਖਾ ਨਹੀਂ ਸੀ ਕਰ ਸਕਦਾ।
ਹੂੰ।
ਉਹਨਾਂ ਦੀ ਮੌਤ ਤੋਂ ਬਾਅਦ ਗੱਲ ਤੁਰਦੀ ਹੈ।
ਜੀ।
ਦਸ ਸਾਲ ਬਾਅਦ ਉਨਤਾਲੀ ਚ ਮੌਤ ਹੁੰਦੀ ਹੈ, ਉਣੰਜਾ ਚ ਗੁਲਾਮ ਹੋ ਜਾਂਦੇ ਹੈ।
ਜੀ।
ਉਸ ਤੋਂ ਬਾਅਦ ਵੀ ਬਹੁਤ ਸਾਰਾ ਸਮਾਂ ਲਿਆ ਜਾਇਜ਼ਾ ਲੈਣ ਨੂੰ ਅੰਗਰੇਜ਼ਾਂ ਨੇ।
ਹੂੰ।
ਸਿੱਧੀ ਦਖਲਅੰਦਾਜ਼ੀ ਫਿਰ ਬਾਅਦ ਚ ਹੋਈ ਹੈ।
ਜੀ।
ਤੁਸੀਂ ਹੈਰਾਨ ਹੋਵੋਗੇ ਪੜ੍ਹ ਕੇ ਵੀ ਸਿੱਖਾਂ ਦੇ ਘਰਾਂ ਦੇ ਵਿੱਚੋਂ ਤਲਵਾਰਾਂ, ਹਥਿਆਰ ਤੇ ਕਾਇਦੇ ਕਾਇਦੇ ਅੱਖਰ ਆਉਂਦਾ ਇੱਕ।
ਹੂੰ। ਜੀ।
ਉਹ ਅੰਗਰੇਜ਼ਾਂ ਨੇ ਕੱਢ ਕੇ ਇੱਕ ਥਾਂ ਇਕੱਠੇ ਕਰ ਕਰਕੇ ਹਰ ਪਿੰਡ 'ਚ ਮਨਿਆਦੀ ਕਰਕੇ ਫੂਕ ਦਿੱਤੇ ਸੀ।
ਹੂੰ।
ਜਿਹੜਾ ਹਥਿਆਰ ਦਿੰਦਾ ਸੀ, ਹੁਣ ਮੈਂ ਉਹਦੀ ਸਹੀ ਜਿਹੜੀ ਕੀਮਤ ਉਹ ਮੇਰੇ ਵਿਸਰ ਗਈ।
ਹੂੰ।
ਜਿਹੜਾ ਆਪਣਾ ਲਾ ਕੇ ਹਥਿਆਰ ਸਪੁਰਦ ਕਰਦਾ, ਪਿੰਡ ਦੇ 'ਚ ਅਨਾਉਂਸਮੈਂਟ ਹੁੰਦੀ ਸੀ ਵੀ ਆਓ ਆਪੋ ਆਪਣੇ ਹਥਿਆਰ ਜਮ੍ਹਾਂ ਕਰਾਓ।
ਹੂੰ।
ਕਿਵੇਂ ਅੰਗਰੇਜ਼ ਫਿਰ ਹੋਏ ਆ, ਪਹਿਲਾਂ ਕਿੱਥੋਂ ਤੱਕ ਗਏ ਆ ਉਹ।
ਜੀ।
ਜਿਹੜਾ ਹਥਿਆਰ ਦਿੰਦਾ ਉਹਨੂੰ ਘੱਟ ਪੈਸੇ ਮਿਲਦੇ ਸੀ।
ਹੂੰ।
ਜਿਹੜਾ ਕਾਇਦੇ ਜਮ੍ਹਾਂ ਕਰਾਉਂਦਾ, ਕਾਇਦੇ ਸਿੱਖੀ ਦੇ ਜਿਹੜੇ ਗੁਰਮਤਿ ਦੇ ਕਾਇਦੇ ਉਦੋਂ ਪੜ੍ਹਾਏ ਜਾਂਦੇ ਸੀ, ਉਹਨੂੰ ਜ਼ਿਆਦਾ ਪੈਸੇ ਦਿੱਤੇ ਜਾਂਦੇ ਸੀ।
ਹੂੰ। ਸ਼ਾਸਤਰ ਸ਼ਾਸਤਰ ਦੋਨੋਂ ਖੋਹ ਲਏ, ਦੋਨੋਂ ਖੋਹ ਲਏ।
ਜੀ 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 ਜੀ। ਤੇ ਉਹ ਜਦੋਂ ਸਾਰੇ ਹੀ ਖੋਹ ਕੇ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤਾਂ ਇਹ ਹਦਾਇਤ ਸੀ, ਜੇ ਕਿਸੇ ਨੇ ਮੰਦਰ ਬਣਾਉਣ, ਗੁਰਦੁਆਰਾ ਬਣਾਉਣ, ਮਸਜਿਦ ਬਣਾਉਣ ਦੀ ਪ੍ਰਵਾਨਗੀ ਲੈਣੀ ਹੈ ਤਾਂ ਉਹਨੂੰ ਨਾਲ ਸਕੂਲ ਖੋਲ੍ਹਣਾ ਪਊਗਾ, ਵਿੱਦਿਆ ਦੇਣੀ ਪਊਗੀ।
ਜੀ। ਹੂੰ।
ਤੇ ਵਿੱਦਿਆ ਹੀ ਸਿੱਖਾਂ ਦੀ ਰੂਹਾਨੀ ਵਿੱਦਿਆ ਤੇ ਦੁਨਿਆਵੀ ਵਿੱਦਿਆ ਹੀ ਇਹਨਾਂ ਦੇ ਮਨੋਬਲ ਨੂੰ ਤਾਕਤ ਦਿੰਦੀ ਸੀ।
ਜੀ।
ਅੰਗਰੇਜ਼ਾਂ ਨੂੰ ਇਹ ਪਤਾ ਸੀ।
ਬਿਲਕੁਲ ਜੀ।
ਆਪਾਂ ਇਹ ਗੱਲ ਨੂੰ ਲੰਬੀ ਨਾ ਕਰੀਏ।
ਹਾਂਜੀ।
ਅੰਗਰੇਜ਼ਾਂ ਨੂੰ ਦੋਏ ਗੱਲਾਂ, ਬੁੱਧੀ ਤੇ ਹਥਿਆਰ, ਦੋਨਾਂ ਦਾ ਡਰ ਸੀ।
ਹੂੰ।
ਦੋਨੇ ਪਿੰਡਾਂ 'ਚ ਮਨਿਆਦੀਆਂ ਕਰਕੇ ਪੈਸੇ ਦੇ ਦੇ ਕੇ ਇਕੱਠੇ ਕਰਕੇ ਉਹਨਾਂ ਨੂੰ ਸਾੜ ਦਿੰਦੇ ਸੀ।
ਜੀ।
ਜਦੋਂ ਫਿਰ ਉਹਨਾਂ ਨੂੰ ਲੱਗਿਆ ਵੀ ਹੁਣ ਕਮਜ਼ੋਰ ਹੋ ਗਏ ਸਿੱਖ, ਫਿਰ ਜਿਹੜੀ ਤੁਸੀਂ ਕਹਿੰਦੇ ਦਖਲਅੰਦਾਜ਼ੀ ਉਹਨਾਂ ਦੇ, ਆਪਾਂ ਜੇ ਕਹੀਏ ਵੀ ਸਹੀ ਸਾਲ ਜਾਂ ਸਹੀ ਦਿਨ, ਸਹੀ ਮਹੀਨਾ, ਉਹ ਨਹੀਂ ਹੁੰਦਾ।
ਹੂੰ। ਹੂੰ।
ਇਹ ਲੰਮੀ ਪ੍ਰਕਿਰਿਆ ਤੋਂ ਬਾਅਦ ਇਸ ਤਰ੍ਹਾਂ ਦਖਲ ਹੁੰਦਾ ਹੈ।
ਜੀ।
ਪਰ ਸਰਕਾਰ ਨੇ ਸਰਬਰਾਹ ਨਿਯੁਕਤ ਕਰਕੇ ਸਿੱਧਾ ਜਿਹੜਾ ਪ੍ਰਬੰਧ ਸੀ ਆਪਣੇ ਹੱਥ 'ਚ ਲਿਆ ਹੋਇਆ ਸੀ ਗੁਰਦੁਆਰਿਆਂ ਦਾ, ਉਹ ਵੀ ਉਹਨਾਂ ਨੇ ਮਹੰਤਾਂ ਨੂੰ ਇੱਕ ਕਹਿ ਲਓ ਇੱਕ ਬਚਾਉਣ ਦੇ ਲਈ ਇੱਕ ਸਰਬਰਾਹ ਨਿਯੁਕਤ ਕੀਤੇ ਵੀ ਅਸੀਂ ਮਹੰਤ ਕੱਢਤੇ ਜੀ।
ਹੂੰ। ਜੀ। ਹੂੰ। ਜੀ।
ਮਹੰਤ ਵੀ ਉਹਨਾਂ ਦੇ ਨੁਮਾਇੰਦੇ ਤੇ
ਹੂੰ।
ਉਹਨਾਂ ਤੋਂ ਅਗਲਾ ਪੜਾਅ ਸੀ ਸਰਬਰਾਹ, ਇੱਕੋ ਲਖਤ ਨਹੀਂ ਦਿੱਤੇ ਉਹਨਾਂ ਨੇ।
ਹੂੰ। ਜੀ।
ਠੀਕ ਹੈ ਜੀ, ਹਾਂਜੀ।
ਪੜਾਅ ਬਰ ਪੜਾਅ ਸਥਿਤੀਆਂ ਦੇ ਹਿਸਾਬ ਨਾਲ।
ਫਿਰ ਇਸ ਤਰ੍ਹਾਂ ਉਹ ਦਖਲਅੰਦਾਜ਼ੀ ਦੇਣ ਲੱਗ ਗਏ। ਤੁਸੀਂ ਇਹ ਵੀ ਹੈਰਾਨ ਹੋਵੋਗੇ, ਸ਼੍ਰੋਮਣੀ ਕਮੇਟੀ ਉੱਨੀ ਸੌ ਵੀਹ ਚ ਬਣਦੀ ਹੈ, ਪੰਜ ਸਾਲ ਉਹਨੂੰ ਅੰਗਰੇਜ਼ ਸਰਕਾਰ ਨੇ ਮੰਨਿਆ ਹੀ ਨਹੀਂ, ਪ੍ਰਮਾਣ ਤੇ ਨਹੀਂ ਦਿੱਤਾ।
ਜੀ।
ਉੱਨੀ ਸੌ ਪੱਚੀ ਚ ਅੰਗਰੇਜ਼ ਹਕੂਮਤ ਸਰਕਾਰੀ ਤੌਰ ਤੇ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਦੀ ਪ੍ਰਤੀਨਿਧ ਜਮਾਤ ਮੰਨਦੀ ਹੈ।
ਹੂੰ।